ਜਲਦੀ ਕਰ, ਅੱਗ ਲੱਗ ਗਈ ਹੈ ਰੇ ਸਭ।
ਅੱਗ ਬਲ ਗਈ। So hey guys, welcome back to our new vlog. I hope guys ਤੁਸੀਂ ਸਾਰੇ ਠੀਕ ਹੋਗੇ। ਅੱਜ ਦੇ ਘਰਾਂ ਦਾ ਸਵਾਗਤ ਹੈ ਆਪਣੇ ਇੱਕ ਨਵੇਂ ਵਲੌਗ ਵਿੱਚ ਗਾਇਜ਼। ਤੇ ਗਾਇਜ਼, ਅੰਸ਼ ਦਾ ਅੱਜ ਫਾਈਨਲੀ ਗਾਇਜ਼ SST ਦਾ ਪੇਪਰ ਹੈ ਤੇ ਪੇਪਰ ਦੇਣ ਗਿਆ ਹੋਇਆ ਹੈ। ਦੇਖਦੇ ਆ ਆਂਦਾ ਹੈ ਕਿਵੇਂ ਪੇਪਰ ਹੋਇਆ, ਪੁੱਛਾਂਗੇ ਆਪਾਂ ਤੁਹਾਨੂੰ ਗਾਇਜ਼। ਨਾਲੇ thank you very much, ਤੁਸੀਂ ਆਪਣੇ ਵਲੌਗ ਨੂੰ ਕਾਫੀ ਮਤਲਬ ਜ਼ਿਆਦਾ ਪਿਆਰ ਕਰਦੇ ਪਏ ਹੋ ਤੇ ਐਵੇਂ ਪਿਆਰ ਕਰੀ ਰੱਖਿਆ ਜੀ ਗਾਇਜ਼। ਤੇ ਸੋ ਗਾਇਜ਼, ਅੰਸ਼ ਆ ਚੁੱਕਿਆ ਪੇਪਰ ਦੇ ਕੇ ਤੇ ਪੁੱਛਣੇ ਆਂਦੇ ਕਿਵੇਂ ਹੋਇਆ ਪੇਪਰ।
ਭੁੱਲ ਗਿਆ।
ਸੋ ਗਾਇਜ਼, ਕਿਵੇਂ ਹੋਇਆ ਪੇਪਰ?
ਠੀਕ ਸੀ।
ਹੈਂ, ਆਂਦਾ ਸੀ ਸਾਰਾ? ਹੈਂ?
4 ਨੰਬਰ ਦੇ ਸਵਾਲ ਛੜੀ ਗਏ।
ਕਿਹੜਾ ਪੇਪਰ ਸੀ? SST ਦਾ। ਮੈਨੂੰ ਤਾਂ ਨੀ ਲੱਗਦਾ।
ਪੇਪਰ ਟਾਈਮ ਹੀ ਬੁਰਾ ਹੋ ਗਿਆ, ਪੇਪਰ ਹੀ ਖੋਲ ਲਿਆ, 4 ਨੰਬਰ ਦੇ ਸਵਾਲ।
ਪੇਪਰ ਖੋਲਿਆ ਉਹਨਾਂ ਨੇ। ਕਾਕਾ ਜੀ ਫੁੱਲ ਸਪੀਡ ਹੀ ਲਿਖੀ ਹੁੰਦਾ ਹੈ ਉਹ। ਤੇ ਪਤਾ ਕੀ ਹੋਇਆ ਸੀ ਗਾਇਜ਼, ਮੇਰੇ ਤਾਂ ਹੁਣ ਜਿਵੇਂ ਮੰਨ ਲਓ ਮੈਂ ਪਲੱਸ 2 ਤੋਂ ਬਾਅਦ ਕਾਲਜ 'ਚ ਗਿਆ ਸੀ ਨਾ, ਕਾਲਜ 'ਚ ਜਦੋਂ ਪੇਪਰ ਹੋਏ ਸੀ ਉਦੋਂ ਦੇ ਉਹਦੇ 'ਚ ਇਹਦੇ ਤਾਂ ਫਿਰ ਵੀ ਛੋਟੇ ਛੋਟੇ ਕੁਐਸਚਨ ਨੇ, ਉਹਦੇ 'ਚ ਵੱਡੇ ਵੱਡੇ 18 ਨੰਬਰ ਦੇ ਕੁਐਸਚਨ ਆਉਂਦੇ ਨੇ। ਉਹਦੇ ਤੋਂ ਸਾਨੂੰ ਵੀ 3 ਘੰਟੇ ਟਾਈਮ ਮਿਲਦਾ ਹੈ, ਪੂਰੇ ਹੀ ਨਹੀਂ ਹੁੰਦੇ। 18 18 ਨੰਬਰ ਦੇ ਘੱਟੋ ਘੱਟ 6-7 ਸ਼ੀਟਾਂ ਹੀ ਪੂਰੇ ਕਰਨੇ ਹੁੰਦੇ ਨੇ ਇੱਕ ਕੁਐਸਚਨ 18 ਨੰਬਰ ਦਾ। ਚੈੱਕ ਕਰਦਾ ਵਾ ਸਹੀ ਲਿਖ ਕੇ ਆਇਆ ਕਿ ਨਹੀਂ ਆਇਆ। ਤੈਨੂੰ ਇੰਨਾ ਨਹੀਂ ਪਤਾ ਤੂੰ ਸਹੀ ਲਿਖ ਕੇ ਆਇਆ ਕਿ ਨਹੀਂ ਆਇਆ।
ਉਹ ਇੱਕ ਯਾਦ ਭੁੱਲ ਗਿਆ ਸੀ ਮੈਂ।
ਹੈਂ, ਕਿੰਨੇ ਪੇਪਰ ਹੈਗੇ?
4 ਪੇਪਰ ਰਹਿ ਗਏ।
ਕਿਹੜੇ ਕਿਹੜੇ?
ਸਾਇੰਸ ਦੇ ਰਹਿ ਗਏ, ਮੈਥ ਦੇ ਰਹਿ ਗਏ।
ਤਾਂ ਹੁਣ ਅਗਲਾ ਪੇਪਰ ਕਿਹੜਾ ਹੈ? ਕਰੋ ਫਿਰ ਤਿਆਰੀ ਮੈਥ ਦੀ ਅਗਲੇ ਪੇਪਰ ਦੀ। ਗਾਈਜ਼, ਅਸੀਂ ਹੁਣ ਨਾ ਐਕਸਪੈਰੀਮੈਂਟ ਕਰਦੇ ਪਏ ਇੱਕ। ਅਸੀਂ ਨਾ ਮਤਲਬ ਕਿ ਇੱਕ ਵੀਡੀਓ ਦੇਖੀ ਸੀ ਜਿਹਦੇ 'ਚ ਨਾ ਇੱਕ ਅਖਬਾਰ ਨੂੰ ਚਾਰੋਂ ਸਾਈਡ ਤੋਂ ਨਾ ਇੱਕ ਮਤਲਬ ਕਿ ਉਹ ਚੋਰਸ ਬਣਾ ਕੇ ਨਾ ਚਾਰੋਂ ਸਾਈਡ ਤੋਂ ਇੱਕੋ ਟਾਈਮ ਤੇ ਅੱਗ ਲਾਉਂਦੇ ਸੀ ਤੇ ਉਹ ਉੱਪਰ ਮਤਲਬ ਕਿ ਉੱਡਦੀ ਸੀ। ਆਪਾਂ ਵੀ ਟਰਾਈ ਕਰਕੇ ਦੇਖਣੇ ਗਾਈਜ਼, ਤੁਹਾਨੂੰ ਵੀ ਦਿਖਾਵਾਂਗੇ। ਦੇਖੋ, ਅਸੀਂ ਹੁਣ ਨਾ ਮਤਲਬ ਕਿ ਤਿਆਰੀ ਕਰਦੇ ਪਏ ਬਣਾਉਣ ਦੀ, ਮਤਲਬ ਕਿ ਵੇਖੋ ਕਿਵੇਂ ਬਣਦੀ ਹੈ। ਟੈਸਟ ਕਰਨੇ ਆ। ਅਖਬਾਰ ਸੱਚ ਪਈ ਸੀ ਘਰੇ ਤੇ ਆਪਾਂ ਮੈਂ ਕਿਹਾ ਟੈਸਟ ਕਰਨੇ ਆ ਉੱਡਦੀ ਕਿ ਨਹੀਂ ਉੱਡਦੀ ਸੱਚੀ ਚ। ਬਸ ਸਾਨੂੰ ਹੁਣ ਨਾ ਇਹਨੇ ਆਹ ਚੀਜ਼ ਤੋਂ ਕੋਈ ਚੀਜ਼ ਤੋਂ ਮਤਲਬ ਕਿ ਬੰਨ ਦਾਂਗੇ ਤੇ ਸਾਈਡ ਤੋਂ ਪੁੱਠਾ ਕਰਕੇ ਨਾ ਚਾਰੋਂ ਤਰਫ ਤੋਂ ਮਤਲਬ ਕਿ ਇੱਕੋ ਟਾਈਮ ਤੇ ਮਤਲਬ ਕਿ ਆਪਾਂ ਅੱਗ ਲਗਾਣੀ ਹੈ ਤੇ ਉੱਪਰ ਜਾਏਗੀ ਥੋੜੀ ਦੇਰ ਬਾਅਦ ਐਵੇਂ ਬਣ ਜਾਏਗੀ ਕੁਛ। ਮਤਲਬ ਕਿ ਉਹ ਜਿਹੜਾ ਐਕਸਪੈਰੀਮੈਂਟ ਕਰਨਾ ਨਾ ਉਹ ਅਸੀਂ ਬਣਾ ਲਿਆ ਅਖਬਾਰ ਦਾ ਤੇ ਅੰਸ਼ਾ ਉੱਪਰ ਲੈ ਕੇ ਚਲਾ ਗਿਆ। ਉੱਪਰ ਤੁਹਾਨੂੰ ਟਰਾਈ ਕਰਕੇ ਦਿਖਾਵਾਂਗੇ। ਨੀਚੇ ਜੇ ਨੀਚੇ ਟਰਾਈ ਕੀਤਾ ਨਾ ਮੰਮੀ ਮਾਰਨਗੇ, ਗੰਦ ਵੱਜ ਜਾਏਗਾ ਕਿਉਂਕਿ ਕਾਲਕ ਦਾ। ਉੱਪਰ ਚੱਲਦੇ ਆ। ਹੈਂ, ਸੋ ਗਾਈਜ਼, ਅਸੀਂ ਹੁਣ ਟਰਾਈ ਕਰਦੇ ਪਏ ਆ ਤੇ ਬਸ ਹੁਣ ਸਟਾਰਟ ਹੋ ਗਿਆ। ਇਹ ਤੇਰੇ ਕੋਲ ਇੱਕ ਤੀਲੀ ਨਹੀਂ ਬਲਦੀ ਵੀ ਹੈ?
ਅੱਧੀ ਮੱਚ ਸਹੀ ਹੈ।
ਮੱਚ ਸਹੀ ਗਈ ਹੈ, ਤੂੰ ਨਹੀਂ ਸਹੀ ਲੱਗਦਾ ਮੈਨੂੰ, ਤੇਰੇ ਇਰਾਦੇ ਗਲਤ ਲੱਗਦੇ ਨੇ। ਬਾਹਰ ਲੈ ਯਾਰ।
ਅੰਤਰ ਹੀ ਗਿਆ ਸਾਰਾ।
ਹੈ।
ਗੰਦੀ।
ਸੋ ਗਾਈਜ਼, ਹੁਣ ਅਸੀਂ ਟਰਾਈ ਕਰਨੇ ਆ। ਅੰਸ਼ ਕੋਲ ਤਾਂ ਅੱਗ ਬਲੀ ਨਹੀਂ, ਵੇਖਦੇ ਆਪਾਂ ਬਾਲ ਕੇ।
ਬਲ ਗਈ ਓਏ।
ਜਲਦੀ ਕਰ, ਅੱਗ ਲੱਗ ਗਈ ਹੈ ਰੇ ਸਭ।
ਅੱਗ ਬਲ ਗਈ।
ਹੁਣ ਬੁਝਾਉਂਦਾ ਕਿਉਂ ਪਿਆ ਹੈ?
ਗੰਦ ਵੱਜ ਜਾਣਾ ਸਾਰਾ, ਸਾਰਾ ਗੰਦ ਵੱਜ ਜਾਣਾ, ਮੰਮੀ ਗਾਲਾਂ ਕੱਢੇਗੀ। ਅੱਗ ਹੀ ਨਹੀਂ ਲੱਗੀ ਸਹੀ ਢੰਗ ਨਾਲ।
ਕਹਿੰਦਾ ਵੀ ਪਿਆ ਹੈਗਾ, ਚਾਰੋਂ ਪਾਸੇ ਕਿੰਨੇ ਬਣੇਗੇ।
ਸਾਰੀ ਅੱਗ, ਲੋਕੀ ਗਾਲਾਂ ਕੱਢੇਗਾ, ਕਹੇਗਾ ਕਾਲਾ ਕਿੱਧਰੋਂ ਆ ਗਈ ਇਹਦੇ ਕੋਲ। ਪੋਪਟ ਹੋ ਗਿਆ।
ਇਹ ਕੋਲ ਲੈ ਕੇ ਆ ਜਾ।
ਮੈਂ ਨਹੀਂ ਜਾਂਦਾ ਜੁੰਦਾ ਹੁਣ।
ਫੜ।
ਐਕਸਪੈਰੀਮੈਂਟ ਨਾ ਫੇਲ ਹੋ ਗਿਆ ਕਿਉਂਕਿ ਨਾ ਉਹਦੇ ਤੇ ਅੱਗ ਇੱਕ ਸਾਈਡ ਤੋਂ ਲੱਗ ਗਈ, ਚਾਰੋਂ ਸਾਈਡ ਤੋਂ ਬਰਾਬਰ ਤੇ ਲਾਈ ਸੀ ਨਾ, ਉਹ ਲੱਗੀ ਨਹੀਂ, ਇਸ ਕਰਕੇ ਐਕਸਪੈਰੀਮੈਂਟ ਫੇਲ ਹੋ ਗਿਆ। ਅਸੀਂ ਨੀਚੇ ਆ ਗਏ ਅੱਗ ਬੁਝਾ ਬੁਝੂ ਕੇ। ਇੰਨੀ ਅੱਗ ਲੱਗੀ ਨਹੀਂ ਸੀ, ਮੈਂ ਕਿਹਾ ਸਾਰੀ ਅਖਬਾਰ ਹੀ ਖਰਾਬ ਹੋ ਗਈ ਯਾਰ, ਸਾਰੀ ਖਰਾਬ ਹੋ ਗਈ, ਇੱਕ ਅਖਬਾਰ ਪਈ ਸੀ। ਤਾਂ ਚਲੋ ਕੁਛ ਹੋਰ ਦੇਖਾਂਗੇ ਫਿਲਹਾਲ ਹੁਣ ਤਾਂ। ਗਾਇਜ਼, ਹੁਣ ਆਪਾਂ ਕਰਾਂਗੇ ਡਿਨਰ। ਤੇ ਉਹ ਜਿਹੜੇ ਆਪਾਂ ਐਕਸਪੈਰੀਮੈਂਟ ਕੀਤਾ ਸੀ ਨਾ, ਉਹ ਹੋ ਗਿਆ ਫੇਲ, ਕਿਉਂਕਿ ਉਹਦੇ ਨਾ ਇੱਕ ਸਾਈਡ ਤੋਂ ਸਾਰੀ ਅੱਗ ਲੱਗ ਗਈ ਸੀ। ਮੈਂ ਫਿਰ ਬੁਝਾਤੀ, ਪੋਪਟ ਹੋ ਗਿਆ ਗਾਇਜ਼। ਤੇ ਉਹ ਅੰਸ਼ ਨੂੰ ਮੈਂ ਫੜਾਈ ਸੀ ਉਹ ਜਿਹੜਾ ਲਿਫਾਫਾ, ਬੁਝਾ ਕੇ ਉਹਨੇ ਕਮਲੇ ਨੇ ਉਹਦੇ 'ਚ ਕੂੜੇ 'ਚ ਸੁੱਟ ਦਿੱਤਾ ਤੇ ਕੂੜੇ 'ਚ ਬਾਲਟੀ ਸਾਰੀ ਪਿਘਲ ਗਈ। ਉਹ ਤੁਹਾਨੂੰ ਮੈਂ ਸਵੇਰੇ ਦਿਖਾਵਾਂਗਾ ਅਗਲੇ ਵਲੋਗ 'ਚ ਗਾਇਜ਼। ਤੇ I hope guys ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਗਾਇਜ਼ ਇੱਕ ਨਵੇਂ ਵਲੋਗ ਵਿੱਚ। Thanks for watching this video.